ਹਾਂ ਜੀ, ਪੀ ਲਿਆ ਜੀ ਪਾਣੀ?
ਕਰਨੈਲ ਦੀ ਬਣਾ ਦੇ।
ਹੂੰ।
ਹੁਣ ਦੱਸੋ ਕਿਵੇਂ ਲੱਗਦਾ ਇਹ ਝੋਨਾ?
ਬਹੁਤ ਚੰਗਾ ਲੱਗਦਾ ਹੈ।
ਵਧੀਆ ਲਾ- ਗਰਮੀ ਗਰਮੀ ਤਾਂ ਨਹੀਂ ਲੱਗਦੀ?
ਗਰਮੀ ਦਾ ਪੁੱਛ ਹੀ ਨਾ, ਆਨੰਦ ਹੀ ਆਈ ਜਾਂਦੇ ਆ।
ਆਨੰਦ ਆਈ ਜਾਂਦੇ ਆ। ਤੇ ਕੋਈ ਸਮਾਨ ਸਮੂਨ?
ਫੁੱਲ ਚੱਲਦੇ ਆ।
ਕੀ ਕੀ ਚੱਲਦੀ ਹੈ ਵੈਰਾਈਟੀ?
ਪੋਸਟ ਪਾਸਟ, ਸਨੈਚਰ ਸਨੂਚਰ ਸਭ ਚੱਲਦੇ ਆ ਬਈ।
ਅੱਛਾ, ਤੇ ਉਹ ਉਹ ਟੋਪੀ ਜਿਹੇ ਵਾਲੇ ਤੇ ਤਾਂ ਐਂ ਲੱਗਦਾ ਜਿਵੇਂ ਦੋ ਤਿੰਨ ਖਾਦੇ ਹੁੰਦੇ ਆ।
ਚਾਰ ਵਾਰੀ ਚਾਹ ਪੀਨੇ ਆ। ਉਹਦੇ ਤਾਂ ਬਈ ਪੁੱਛ ਹੀ ਨਾ। ਦੋ ਤਾਂ ਦੋ ਤਾਂ ਪੱਕੇ ਹੀ ਆ ਉਹਦੇ।
ਅੱਛਾ, ਦੋ ਡੇਲੀ ਦੇ ਪੱਕੇ ਆ।
ਹਾਂ, ਪੱਕੇ ਆ।
ਠੀਕ ਹੈ।
ਵੀਡੀਓ ਬਣਾਦਾ ਹੈ ਹੀ ਓਏ, ਬਹੁਤ ਲੱਛਣੂ ਤਾਂ ਹੋਈ।
ਹਾਂ, ਮੈਂ ਵੀ ਨਹੀਂ ਬਣਾ।
ਜਮਾ ਇੱਕ ਇੱਕ ਡੱਕੂ
ਮੈਂ ਕਿ ਨਹੀਂ ਬਣਾਈ ਦੇ ਆ। ਸਾਡੀ ਕੁੜੀ ਜੁੰਡਲਾ ਜੀ ਕੇ ਮਾਤਾ ਤੇ ਜਾਣਾ ਚਾਹੁੰਦੀ ਹੈ।
ਆਹ ਕੁੜੀ ਮਾਤਾ ਤੇ ਜਾਣਾ ਚਾਹੁੰਦੀ ਹੈ।
ਮੈਂ ਨਹੀਂ ਜਾਣਾ ਚਾਹੁੰਦੀ।
ਲੱਗਦੀ ਹੈ ਜੀ ਜਾਣ ਵਾਲੀ।
ਪਹੁੰਚ- ਜਾ, ਮੈਨੂੰ ਤਾਂ ਲੱਗਦੀ ਨਹੀਂ ਜਾ ਵੜੂਗੀ ਇਹ।
ਪਹੁੰਚ ਜੂ।
ਉੱਠ ਕੇ ਤਾਂ ਪੰਜ ਚ ਨਹੀਂ ਜਾਈਦਾ। ਇੰਨੀ ਵਾਰ ਕਿੱਥੇ ਹਾਂ।
ਮਾਤਾ ਦੇ ਕਿੱਥੇ ਵਗ ਜੂਗੀ। ਭਰਾ ਕਰ ਲੈ ਚਾਚੂ, ਇੱਥੇ ਬਾਹਰ ਚ ਹੀ ਡੇਗ ਦੂੰ ਮੈਂ ਤੇਰਾ ਮੋਬਾਈਲ ਦਾ ਧੋਣਾ ਹੀ ਨਹੀਂ ਮੈਂ।
ਕਿੰਨੇ ਕਿੱਲੇ ਲਾ ਦਿੰਦੇ ਹੱਥ ਨੂੰ?
ਲੱਗ ਗਈ ਆ।
ਕੁੱਲ ਹੀ ਅੱਧਾ ਕਿੱਲਾ। ਸਿਗਨੇਚਰ ਦਾ ਤੂੰ ਦੋ ਦੋ ਛਕ ਜਾਂਦਾ।
ਨਾਲ ਕੋ ਕਿਉਂ ਨਹੀਂ?
ਲਾ ਦਿੰਨੇ, ਤਿੰਨ ਕਿੱਲੇ ਲਾ ਦਿੰਨੇ।
ਅੱਛਾ,
ਅੱਧੀ ਕੁ ਨਾਲ ਕਤੋ ਕਤੋ ਕਰਦਾ।
ਇਹ ਫਿਰ ਅੱਧਾ ਕਿੱਲਾ ਲਾ ਕੇ ਦਬ ਜਾਂਦਾ ਹੋਣਾ ਮੁੰਡਾ।
ਹਾਂ, ਅੱਧਾ ਕਿੱਲਾ ਲਾ ਕੇ ਬਸ।
ਅੱਛਾ,
ਦਮ ਦਵਾਉਣਾ ਪੈਂਦਾ ਹੈ।
ਦਮ ਦਵਾਉਣਾ ਪੈਂਦਾ ਹੈ। ਕੀ ਕੁਛ ਖਾਧਾ ਸੀ ਅੱਜ?
ਅੱਧਾ ਕੁਛ ਨਹੀਂ, ਮਿਰਚਾਂ ਵਾਲੀ ਚਾਹ ਪੀਤੀ ਹੈ।
ਮੈਂ ਤਾਂ ਪੀ ਲਿਆ।
ਚਾਹ ਵੀ ਮਿਰਚਾਂ ਵਾਲੀ ਪੀਂਦੇ ਹੋ ਤੁਸੀਂ?
ਹੋਰ।
ਕਾਲੀਆਂ ਮਿਰਚਾਂ ਵਾਲੀ ਕਿ ਦੂਜੀ?
ਪਹੁੰਚ ਹੀ ਨਹੀਂ ਉੱਠਣ ਦੀ। ਬਹਿ ਜਾਓ ਬਈ।
ਚਲੋ ਆਪਾਂ ਬਹਿ ਕੇ ਕਰਦੇ ਗੱਲਬਾਤ।
ਹੁਣ ਟੋਰਿਆ ਓਏ, ਤੂੰ ਗੱਲ ਕਰ ਇੱਥੇ ਆ ਕੇ ਕੈਮਰੇ ਮੂਹਰੇ।
ਉਰੇ ਆ।
ਆ ਜਾ, ਡਬਲ ਮੁੱਕੇ ਦੇ ਉੱਤੇ ਟੋਪੀ ਚੜਾਈ ਬੈਠਾ ਹੈ।
ਮੈਨੂੰ ਲੱਗਦਾ ਇਹਨੇ ਲੱਸੀ ਵੱਧ ਪੀ ਲਈ,
ਹਾਂ।
ਤਾਂ ਹੀ ਉਲਝਾ ਜਾ ਫਿਰਦਾ ਹੈ।
ਉਲਝਾ ਕਾਹਦਾ ਹੋਇਆ ਫਿਰਦਾ ਹੈ, ਬਸ ਖਤਮ ਹੀ ਹੋਇਆ ਪਿਆ।
ਹੁਣ ਆਹ ਚਾਹ ਪੀਂਦੇ ਹੋ ਕਿ ਪਾਣੀ ਹੈ?
ਇਹਦਾ ਨਿੰਬੂ ਪਾਣੀ ਹੈ।
ਨਿੰਬੂ ਪਾਣੀ ਹੈਗਾ ਇਹ ਬਾਈ।
ਨਿੰਬੂ ਪਾਣੀ, ਨਿੰਬੂ ਪਾਣੀ ਤਾਂ ਸੁਣਿਆ ਜੇ, ਨਿੰਬੂ ਪਾਣੀ ਕਦੋਂ ਆਉਣ ਲੱਗ ਗਿਆ?
ਨੰਨੇ ਦੀ ਥਾਂ ਲੱਲਾ ਲਾਇਆ ਜੀ।
ਝੋਨੇ ਲੈ ਵਾਹ ਜੀ ਬਦਲ।
ਚੁੰਡਾ ਵੀ ਲੈ ਲੈਣੇ ਹੋ।
ਝੋਨਾ ਨੇ ਆਵਾਜ਼ ਬਦਲਤੀ ਜੀ ਸਾਡੀ।
ਤੇ ਬੁੜੀਆਂ ਫਿਰ, ਬੁੜੀਆਂ ਕੀ ਕੁਛ ਖਾ ਲੈਂਦੀਆਂ?
ਛੱਡਦੀਆਂ ਹੀ ਕੁਛ ਨਹੀਂ।
ਨਸ਼ਵਾਰ ਲੈ ਲੈਂਦੇ ਜੀ। ਚਲੋ ਚੱਲ ਗਏ ਬਾਈ, ਕਹਾਂ ਵੀ ਜਾਵਾਂਗੇ। ਠੰਡ ਠੁੰਡ ਨਹੀਂ ਹੁੰਦੀ, ਐਂ ਰਹੂ ਹੁਣ ਹੱਥ ਦੀ ਕੰਮ।
ਬਾਹਰ ਸੁੰਘ ਲੈਂਦੀਆਂ।
ਚਲੋ ਬਈ।
ਤੇ ਬਾਈ ਆਪਦਾ ਸ਼ੁਭ ਨਾਮ ਤਾਂ ਦੱਸ ਦੋ।
ਕਰਨੈਲ ਸਿੰਘ ਜੀ ਘੋਲੇ ਵਾਲਾ ਜੀ।
ਉਹ ਬੰਦਾ ਬੜਾ ਤੇਜ਼ ਲੱਗਦਾ ਹੈ।
ਉਹਦੇ ਸਨੈਚਰ ਵੱਧ ਖਾਦੇ ਹੋਏ ਆ।
ਸ਼ਨੇਚਰ ਵੱਧ ਖਾਦੇ।
ਸਨੈਚਰ ਚੱਲੇ ਆ ਉਸ ਚ।
ਡੈਮਾ ਡੋਲ ਦੀਆਂ ਚੱਲੀਆਂ।
ਬੜਾ ਜੋਲਾ।